ਗੋਂਡ ਮੋ ਕੋ ਤਾਰ ਲੇ ਰਾਮਾ ਤਾਰ ਲੇ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠੁਲਾ ਬਾਹਾਂ ਦੇ।
ਮੋ ਕਉ ਤਾਰ ਲੈ ਰਾਮਾ ਤਾਰ ਲੈ। ਗੋਂਡ ਰਾਗ ਦਾ ਨਾਮ, ਗੋਂਡ ਰਾਗ ਦੇ ਵਿੱਚ ਹੈ ਸ਼ਬਦ, ਇਹ ਨਾਮਦੇਵ ਦਾ ਸ਼ਬਦ ਹੈ, ਉਹੀ ਚੱਲਦਾ, ਗੋਂਡ ਰਾਗ ਹੀ ਚੱਲਦਾ।
ਰਾਗ ਦਾ ਨਾਮ।
ਮੋ ਕਉ ਤਾਰ ਲੈ ਰਾਮਾ ਤਾਰ ਲੈ,
ਮੈਂ ਅਜਾਨ ਜਨ ਤਰਬੇ ਨਾ ਜਾਣੂ,
ਮੈਂ ਅਜਾਣ, ਮੈਨੂੰ ਤਰਨਾ ਨਹੀਂ ਆਉਂਦਾ।
ਬਾਪ ਬੀਠੁਲਾ ਬਾਹਾਂ ਦੇ,
ਅਜਾਣ ਨਰ ਆ ਬਾਪ ਬੀਠਲਾ ਬਾਂਹ ਦੇ, ਮੈਨੂੰ ਆਪਣੀ ਬਾਂਹ ਫੜਾ ਦੇ, ਬਾਂਹ ਦੇ ਆਸਰੇ ਮੈਂ ਤਰ ਸਕਦਾ। ਆਪਣੀ ਜਿਹੜੀ ਤੇਰਾ ਸ਼ਬਦ ਹੈ, ਜਿਹੜਾ ਤੇਰੀ ਹੁਕਮ ਹੁਕਮਾਂ ਰੂਪੀ ਜਿਹੜਾ ਤੇਰਾ ਹੱਥ ਹੈ, ਮੈਨੂੰ ਉਹ ਫੜਾ ਦੇ, ਮੈਂ ਤੇਰੇ ਹੁਕਮ ਨਾਲ ਜੁੜ ਕੇ ਹੀ ਤਰ ਸਕਦਾ ਤੇ ਆਪਣੀ ਸ਼ਕਤੀ ਨਾਲ ਨਹੀਂ ਤਰ ਸਕਦਾ। ਮੈਂ ਅਜਾਣ ਅਜਾਣ ਹੁਕਮ ਦੇ ਵਿੱਚ, ਹੁਕਮ ਦੇ ਵਿੱਚ ਸਾਰੀ ਜਾਣਕਾਰੀ ਹੈ, ਹੁਕਮ ਦੇ ਵਿੱਚ ਸਾਰਾ ਗਿਆਨ ਹੈ।
ਤਰਬੇ ਨਾ ਜਾਣੂ,
ਨਾਮ ਹੈ ਨਾ ਉਹ, ਉਹਦੇ ਵਿੱਚ ਗਿਆਨ ਹੈ, ਸਾਰਾ ਨਾਮ ਨਾਲ ਜੁੜ ਕੇ ਗਿਆਨ ਕਰਾਇਆ ਹੈ। ਮੈਂ ਅਜਾਣ ਨਾਲ ਤਰਬੇ ਨਾ ਜਾਣੂ, ਮੈਨੂੰ ਕੋਈ ਪਤਾ ਨਹੀਂ ਤਰਨਾ ਕਿਵੇਂ ਹੈ। ਉਹ ਤਾਂ ਤੂੰ ਜਿਹੜਾ ਕੋ ਬੁਲਾਉਣਾ ਮੈਂ ਬੋਲੀ ਜਾਂਦਾ, ਤਰਨ ਬਾਰੇ ਤੂੰ ਦੱਸਦਾ ਕਿਵੇਂ ਤਰਨਾ, ਮੈਂ ਨਹੀਂ ਕੋਈ ਜਾਣਦਾ, ਮੈਂ ਤਾਂ ਖੁਦ ਵੀ ਤਰਨ ਨਹੀਂ ਜਾਣਦਾ। ਮੈਨੂੰ ਆਪਣਾ ਲੜ ਫੜਾ ਕੇ ਰੱਖ ਹੁਕਮ ਰੂਪੀ, ਤਾਂ ਕਿ ਮੈਂ ਤਰਦਾ ਰਹਾਂ। ਬਾਂਹ ਦੇ ਬਾਂਹ ਦੇ ਬਾਪ ਬੀਠਲਾ,
ਬੀਠਲਾ ਬਾਂਹ। ਰਹਾਉ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ।
ਨਰ ਤੇ ਸੁਰ ਹੋਏ ਜਾਤ ਨਿਮਖ ਮੈਂ। ਇੱਕ ਸਕਿੰਟ ਲੱਗਦਾ ਨਰ ਤੇ ਦੇਵਤਾ ਬਣਨ ਨੂੰ।
ਨਰ ਤੇ ਸੁਰ ਹੋਏ ਜਾਤ ਨਿਮਖ ਮੈਂ,
ਨਰ ਤੋਂ ਤਾਂ ਦੇਵਤਾ ਬਣਨ ਨੂੰ ਬਹੁਤਾ ਚਿਰ ਲੱਗਦਾ ਹੀ ਨਹੀਂ।
ਸਤਿਗੁਰ ਬੁੱਧ ਸਿਖਲਾਈ।
ਐਸੀ ਸਤਿਗੁਰ ਨੇ ਬੁੱਧ ਸਿਖਲਾਈ ਹੈ, ਨਰ ਤੋਂ ਦੇਵਤਾ ਬਣਨ ਨੂੰ ਤਾਂ ਇੱਕ ਸਕਿੰਟ ਲੱਗਦੀ ਹੈ। ਬਲਿਹਾਰੀ ਗੁਰ ਆਪਣੇ ਦੇਵਹਾੜੀ ਸਦਬਾਰ, ਜਿਨ ਮਾਨਸ ਤੇ Devte ਕੀਏ ਕਰਤ ਨਾ ਲੱਗੈ ਬਾਰ।
ਕਰਤਨ ਲਾਗੀ ਬਾਰ।
ਐਸੇ ਦੀ ਐਸ ਜਿਹੜੀ ਪੰਕਤੀ ਦਾ, ਐਸ ਪੰਕਤੀ ਦੀ ਵਿਆਖਿਆ ਉੱਥੇ ਪਈ ਹੈ।
ਇਸ ਪੰਕਤੀ ਦੀ ਵਿਆਖਿਆ ਕੀਤੀ ਹੈ।
ਐਸੀ ਬੁੱਧ ਸਿਖਲਾਈ ਹੈ ਕਿ ਨਰ ਤੋਂ ਦੇਵਤਾ ਬਣਨ ਨੂੰ ਤਾਂ ਟਾਈਮ ਹੀ ਕੁਛ ਨਹੀਂ ਲੱਗਦਾ, ਪਰ ਨਰ ਅੱਜ ਤਾਈਂ ਦੇਵਤਿਆਂ ਦੀ ਪੂਜਾ ਕਰੀ ਜਾਂਦੇ ਨੇ, ਇਹਨਾਂ ਕੋਲ ਬੁੱਧ ਨਹੀਂ ਹੈ। ਜੇ ਬੁੱਧ ਹੁੰਦੀ ਇਹਨਾਂ ਕੋਲ, ਵੇਦ ਵੇਦ ਛੱਡਤਾ ਨਾ, ਜੇ ਵੇਦ ਨਾ ਛੱਡਦੇ Devte ਆਪਸੀ ਇਹ। ਵੇਦ ਛੱਡਤਾ, ਨਰ ਰਹਿ ਗਏ Devte, Devte ਨਕਲੀ ਬਣਾ ਲਏ ਜਿਨ੍ਹਾਂ ਦੀ ਪੂਜਾ ਕਰਦੇ ਨੇ।
ਨਰ ਤੋਂ ਵੀ ਨਾਰ ਹੋਏ ਉਤਰੇ।
Devte ਤਾਂ ਨਕਲੀ ਬਣਾ ਲਏ ਇਹਨਾਂ ਨੇ, Devte ਆਪ ਬਣਨਾ ਤਾਂ ਹੋਰ ਬਣਾ ਲਏ Devte। Devte ਤੁਹਾਨੂੰ ਕੀ ਦੇ ਦੇਣਗੇ ਬਈ? ਤੁਸੀਂ Devte ਬਣ ਕੇ ਕੀ ਦੇ ਸਕਦੇ ਤੇ ਕਿਸੇ ਨੂੰ? ਜਿਹੜਾ ਸਿੱਧੇ ਰਸਤੇ ਚੱਲ ਪਿਆ, ਗੁਰਮਤਿ ਦੇ ਮਾਰਗ ਤੇ ਸ਼ੁਰੂ ਹੋ ਗਿਆ ਚੱਲਣਾ, ਜਿਵੇਂ ਜਿਹੜਾ ਦਾਖਲ ਹੋ ਗਿਆ ਸਕੂਲ ਦੇ ਵਿੱਚ ਬੱਚਾ, ਰੈਗੂਲਰ ਸਕੂਲ ਜਾਣ ਲੱਗ ਗਿਆ, ਉਹ ਦੇਵਤਾ ਹੋ ਗਿਆ। ਉਹ ਫਿਰ ਅਨਪੜ੍ਹ ਨਹੀਂ ਰਿਹਾ, ਸਟੂਡੈਂਟ ਹੋ ਗਿਆ, ਉਹ ਸਿੱਖ ਹੋ ਗਿਆ, ਸਟੂਡੈਂਟ ਹੋ ਗਿਆ। ਜਿਹੜਾ ਪੜ੍ਹਾਈ ਪੜ੍ਹਨ ਲੱਗ ਗਿਆ ਉਹ ਦੇਵਤਾ। ਜੋ ਤਾਂ ਸਿੱਧੇ ਰਸਤੇ ਹੀ ਚੱਲਿਆ, ਉਹਨੂੰ ਜੋ ਕੀ ਮਿਲ ਗਿਆ? ਅਜੋ ਉਹਨੇ ਆਪਣਾ ਸਾਰੇ ਪੂਰਾ ਉਹਨੇ ਜਿਹੜਾ ਭਰਮ ਦੂਰ ਕਰਨਾ ਆਪਣਾ, ਕਿੰਨੇ ਉਹਦੇ ਸਵਾਲ ਲੈਣੇ ਸਾਰੇ ਹੱਲ ਕਰਨੇ ਨੇ, ਕਿੰਨਾ ਭਰਮ ਉਹਦਾ ਨਾਸ ਕਰਨਾ, ਜਿਹੜੀ ਪਹਿਲੀ ਮੱਤ ਸਿੱਖੀ ਹੋਈ ਆ ਉਹ ਬ੍ਰੇਨ ਵਾਸ਼ ਕਰਨਾ, ਤਾਂ ਅੱਜ ਬਹੁਤ ਕੁਝ ਪਿਆ ਉਹਦਾ ਕਰਨ ਨੂੰ। ਦੇਵਤਾ ਕੋਈ ਬਹੁਤ ਬੜੀ ਚੀਜ਼ ਨਹੀਂ ਹੈ, ਪਤਾ ਨਹੀਂ ਕੀ ਮੰਨਦੇ ਨੇ ਦੇਵਤੇ ਨੂੰ। ਔਰ Devte ਜੇ ਹੁੰਦੇ ਵੀ ਕੁਛ, ਜੇ ਜ਼ਿਆਦਾ ਹੀ Devte ਹੁੰਦੇ ਫਿਰ Rakshash ਮੂਹਰੇ ਭੱਜਦੇ ਕਾਹਦੇ ਫਿਰਦੇ ਨੇ, ਭੱਜੇ ਕਾਹਦੇ ਫਿਰਦੇ ਨੇ, ਵੱਟ ਵੱਟ ਬਾਂਧਦੇ ਨੇ, ਤੋਬਾ ਤੋਬਾ ਕਹਾਂਦੇ ਨੇ Rakshash ਦੇਵਤਿਆਂ ਦੀ, ਸੈਂਕੜੇ ਵਾਰ ਕਹਾਈ ਹੈ। ਫਿਰ ਕਿੱਥੇ ਜਾਂਦੇ ਨੇ? ਫਿਰ ਭਾਲਦੇ ਨੇ ਚੰਡੀ ਨੂੰ। ਉਹ ਚੰਡੀ ਕੌਣ ਹੁੰਦੇ? ਜਿਹਨੂੰ ਗੁਰਮਤਿ ਦਾ, ਜਿਹਨੂੰ ਵੇਦ ਦਾ ਗਿਆਨ ਹੈ ਸਾਰਾ, ਉਹੀ ਚੰਡੀ ਹੈ, ਉਹਨੂੰ ਜਾਂਦੇ ਨੇ ਫਿਰ ਉਹਦੇ ਕੋਲ। ਪਹਿਲਾਂ ਪਹਿਲਾਂ ਵੇਦ ਤੋਂ ਖਿਲਾਫ ਹੁੰਦੇ ਨੇ ਇਹ, ਪਹਿਲਾਂ ਵੇਦ ਤੋਂ ਖਿਲਾਫ ਹੁੰਦੇ ਨੇ, ਕੁੱਟ ਪਈ ਤੇ ਵੇਦ ਵੱਲ ਆਉਂਦੇ ਨੇ, ਛਿੱਤਰ ਪਰੇਡ ਨਾਲ ਆਉਂਦੇ ਨੇ ਵੇਦ ਤੇ। ਜਿਵੇਂ ਹੁਣ ਆਉਣ ਨੂੰ ਤਿਆਰ ਨੇ ਸਾਰੇ, ਹੁਣ ਸਾਰੇ ਹੀ ਤਿਆਰ ਹੋਣਗੇ, ਛਿੱਤਰ ਪਰੇਡ ਹੋਈ ਤੇ ਸਾਰੀ ਵਰਲਡ ਆਊਗੀ ਵੇਦ ਵੱਲ ਨੂੰ, ਕਿ ਮੂਹਰੇ ਮੌਤ ਹੈ, ਸਾਰੇ ਕੁਰਾਫਾਤੀ ਨੇ। ਜੇ ਤਾਂ ਬਚਣਾ ਇਹਨਾਂ ਨੇ ਤਾਂ ਤਾਂ ਰਸਤਾ ਕੋਈ ਨਹੀਂ, ਵੇਦ ਬਾਣੀ ਤੇ ਬਿਨਾਂ ਕੋਈ ਰਸਤਾ ਨਹੀਂ, ਇਮਾਨਦਾਰੀ ਬਿਨਾਂ ਕੋਈ ਰਸਤਾ ਨਹੀਂ। ਉਹ ਵੇਦ ਬਾਣੀ ਕਹਿ ਲਓ, ਮੁਸਲਮਾਨ ਇਮਾਨਦਾਰੀ ਕਹਿ ਲੈਂਦੇ ਨੇ, ਗੱਲ ਤਾਂ ਇੱਕੋ ਹੀ ਆ। ਇਮਾਨਦਾਰੀ ਬਿਨਾਂ ਕੋਈ ਰਸਤਾ ਨਹੀਂ। ਬੇਈਮਾਨ ਹਮੇਸ਼ਾ ਲੜਦੇ ਨੇ, ਇੱਕ ਦੂਏ ਦਾ ਹੱਕ ਖਾਂਦੇ ਨੇ, ਮਰਦੇ ਨੇ ਔਰ ਮਾਰਦੇ ਨੇ। ਜੇ ਤਾਂ ਇਹ ਰਾਹ, ਇਹ ਤਾਂ ਰਾਹ ਬਹੁਤ ਪੁਰਾਣਾ ਤੁਹਾਡੇ ਕੋਲ, ਇਹ ਤਾਂ ਰਾਹ ਹੈ ਉਹ। ਜੇ ਤਾਂ ਇਹ ਬਦਲਣਾ ਫਿਰ ਬਚੋਗੇ ਨਹੀਂ, ਬਚਦਾ ਕੋਈ ਵੀ ਨਹੀਂ। ਜਿਹੜੇ ਰਾਜ ਕਰਨ ਦੀ ਇੱਛਾ, ਰਾਜ ਕਿਤੇ ਕਰਨਾ, ਬਚਣਾ ਤਾਂ ਕਿਸੇ ਨੇ ਹੈ ਉਹ ਨਹੀਂ। ਰਾਜ ਕੌਣ ਕਰੂ, ਕਿਹਦੇ ਤੇ ਕਰੂ? ਹੁਣ ਅਕਲ ਦਾ ਘਰ ਹੈ ਇੱਕ, ਇੱਕ ਘਰ ਅਕਲ ਦਾ, ਜੇ ਤਾਂ ਉਹ 'ਚ ਵੜ ਗਏ, ਉਹ ਬਾੜਾ ਅਕਲ ਦਾ ਇੱਕ, ਜੇ ਤਾਂ ਅਕਲ ਦੇ ਬਾੜੇ 'ਚ ਵੜ ਗਏ ਫਿਰ ਤਾਂ ਜਾਣਗੇ ਬਚ। ਜੇ ਬੇਅਕਲੀ ਦੇ ਜੰਗਲ 'ਚ ਫਿਰਦੇ ਰਹੇ, ਬੇਅਕਲੀ ਦਾ ਜੰਗਲ ਹੈ, ਅਕਲ ਦਾ ਬਾੜਾ। ਅਕਲ ਦਾ ਬਾੜਾ ਸੰਤੋਖ ਦਾ ਦਾਇਰਾ।
ਅਕਲ ਦਾ ਬਾੜਾ ਅੱਗੇ ਸੰਤੋਖ ਦਾ ਦਾਇਰਾ। ਜੇ ਤਾਂ ਸੰਤੋਖੀ ਹੋ ਗਏ, ਸੰਤੋਖ ਦੇ ਦਾਇਰੇ 'ਚ ਆ ਗਏ, ਫਿਰ ਤਾਂ ਅਕਲ ਦੇ ਬਾੜੇ 'ਚ ਆ ਵੜੇ। ਉੱਥੇ ਤਾਂ ਬੱਚਤ ਹੈ, ਉੱਥੇ ਤਾਂ ਰਹਿਣਗੇ ਭਾਈ ਭਾਈ ਬਣ ਕੇ ਸਾਰੇ ਪ੍ਰੇਮ ਨਾਲ, ਜਿਵੇਂ ਭੇਡਾਂ ਹੁੰਦੀਆਂ ਬਾੜੇ 'ਚ, ਐਂ ਫਿਰ ਤਾਂ ਰਹਿਣਗੇ। ਤੇ ਬਾਹਰ ਜੇ ਬਾੜੇ ਤੋਂ ਬਾਹਰ ਨੇ, ਉਹ ਭੇਡਾਂ ਦੀ ਰੱਖਿਆ ਤਾਂ ਮਾਲਕ ਕਰਦਾ। ਫਿਰ ਦੇਖਾ ਭਲਾ ਭੇਡਾਂ ਦੇ ਬਾੜੇ 'ਚ ਵੀ ਕੋਈ ਆ ਜੇ ਜਾਨਵਰ ਖਾਣ, ਪਰ ਜੇ ਜੰਗਲੀ ਭੇਡਾਂ ਨੇ ਉਹਨੂੰ ਕੋਈ ਖਾਵੇ, ਉਹਨਾਂ ਦੇ ਮਾਲਕ ਕੋਈ ਨਹੀਂ। ਇਹ ਸਭ ਜੰਗਲੀ ਨੇ ਹੋਏ ਹੋਏ, ਇੱਕ ਦੂਏ ਨੂੰ ਖਾਂਦੇ ਨੇ, ਇੱਕ ਦੂਏ ਨੂੰ ਮਾਰਦੇ ਨੇ। ਜੰਗਲ ਰਾਜ ਹੈ ਇੱਥੇ। ਹਾਂਜੀ।
ਨਰ ਤੇ ਉਪਜ ਸੁਰਗ ਕੋ ਜੀਤਿਓ ਸੋ ਅਵਖਦ ਮੈਂ ਪਾਈ। ਨਰ ਤੇ ਉਪਜ ਸੁਰਗ ਕੋ ਜੀਤਿਓ,
ਨਰ ਤੇ ਉਪਜ, ਨਰ ਤੇ ਪੈਦਾ ਹੋਇਆ ਮੈਂ, ਸਰੀਰ ਕਰਕੇ ਆਦਮੀ ਆ। ਆਦਮੀ ਤੋਂ ਆਦਮੀ ਪੈਦਾ ਹੁੰਦਾ, ਮਾਸੋਂ ਹੀ ਮਾਸ ਉਪਜੈ।
ਨਰ ਤੇ ਉਪਜ
ਨਰ ਤੋਂ ਉਪਜ ਸੁਰਗ ਕੋ ਜੀਤਿਓ, ਸੁਰਗ ਲੋਕ ਜਿੱਤ ਲਿਆ ਜਾ ਕੇ। ਜਿੱਤਿਆ ਸੁਰਗ ਲੋਕ ਹੈ, ਪੈਦਾ ਮਾਤ ਲੋਕ ਚ ਹੋਇਆ, ਮਿਰਤ ਲੋਕ ਚ ਹੋਇਆ। ਮਿਰਤ ਲੋਕ ਦੇ ਵਿੱਚ ਨਰ ਹੈ, ਇੱਥੋਂ ਹੀ ਸੁਰਗ ਲੋਕ ਜਿੱਤ ਲਿਆ।
ਸੋ ਅਵਖਦ ਮੈਂ ਪਾਈ।
ਸੁਰਗ ਲੋਕ ਦੇ ਦੇਵਤੇ ਤੋਬਾ ਤੋਬਾ ਕਰਦੇ ਤੇ ਰਾਖਸ਼ਾਂ ਮੂਹਰੇ। ਰਾਜ ਕਿਹਦਾ ਸੀ ਸੁਰਗ ਦੇ ਵਿੱਚ? ਰਾਜ ਰਾਖਸ਼ਾਂ ਹੁੰਦਾ ਹੁੰਦਾ ਸੁਰਗ 'ਚ। ਦੇਵਤੇ ਵੀ Rakshash ਨੇ, ਕੋਈ ਫਰਕ ਨਹੀਂ ਹੈ। ਜੇ ਦੇਵਤੇ Rakshash ਨਾ ਹੁੰਦੇ ਹਾਰਦੇ ਕਿਉਂ? Rakshash ਕਦੇ ਭੱਜੇ ਹੁਣ ਦੇਵਤਿਆਂ ਮੂਹਰੇ? ਕੋਈ ਰਿਕਾਰਡ ਨਹੀਂ ਸਾਡੇ ਕੋਲ। ਕਿਸੇ ਗ੍ਰੰਥ ਵਿੱਚ ਅੱਜ ਤੱਕ ਉਹ ਰਿਕਾਰਡ ਨਹੀਂ ਕਿ ਦੇਵਤਿਆਂ ਨੇ Rakshash ਅੱਗੇ ਅੱਗੇ ਲਾ ਲਏ ਹੋਣ।
Rakshash ਵੱਡੇ ਲਾਮੀ ਭੱਜ ਨਾ ਜਾਣਦੇ।
ਰਾਖਸ਼ ਤਾਂ ਭੱਜਦੇ ਹੈ ਹੀ ਨਹੀਂ, ਥਾਂ ਵੱਲ ਜਾਣਦੇ ਨੇ, ਭੱਜਦੇ ਹੈ ਹੀ ਨਹੀਂ। ਜਦ ਭੱਜਦੇ ਨੇ ਦੇਵਤੇ ਭੱਜਦੇ ਨੇ। ਜਿੰਨੀ ਠੱਗੀ ਦੇਵਤਿਆਂ 'ਚ ਹੈ ਉਨੀ ਠੱਗੀ ਹੁੰਦੀ ਉਹ ਦੇਵਤਿਆਂ 'ਚ ਹੈ। ਰਾਖਸ਼ਾਂ ਠੱਗੀ ਉਹ ਨਹੀਂ ਹੁੰਦੀ। ਇਹ ਗੱਲ ਜ਼ਰੂਰ ਹੈ, ਰਾਖਸ਼ ਠੱਗ ਨਹੀਂ ਹੁੰਦੇ। ਅਗਿਆਨਤਾ ਜ਼ਰੂਰ ਹੁੰਦੀ ਹੈ, ਠੱਗ ਨਹੀਂ ਹੁੰਦੇ। ਜੇ ਉਹ ਕਹਿੰਦੇ ਨੇ ਪਰਮੇਸ਼ਰ ਹੈ ਨਹੀਂ, ਉਹ ਤਾਂ ਕਹਿੰਦੇ ਨੇ ਇਹ ਜਿਹੜੇ ਠੇਕੇਦਾਰ ਨੇ ਪਰਮੇਸ਼ਰ ਦੇ, ਉਹ ਸਾਬਤ ਨਹੀਂ ਕਰ ਸਕਦੇ ਹੈਗਾ। ਉਹ ਕਹਿੰਦੇ ਨੇ ਹੈ ਨਹੀਂ, ਸਾਬਤ ਕਰੋ। ਸਾਬਤ ਹੁੰਦਾ ਨਹੀਂ, ਉਹ ਮੰਨਦੇ ਨਹੀਂ। ਗਲਤੀ ਉਹਨਾਂ ਦੀ ਹੈ, ਆਪ ਨਹੀਂ ਖੋਜਦੇ। ਗਲਤੀ ਇਹ ਹੁੰਦੀ ਹੈ, ਆਪ ਨਹੀਂ ਖੋਜਦੇ। ਪਰ ਜਾਂ ਕੋਈ ਖੋਜ ਕੇ ਦੱਸ ਦੇਵੇ, ਮੰਨ ਪਹਿਲਾਂ ਲੈਂਦੇ ਨੇ ਦੇਵਤਿਆਂ ਨੂੰ। ਦੇਵਤੇ ਨਹੀਂ ਮੰਨਦੇ, Rakshash ਪਹਿਲਾਂ ਮੰਨਦੇ ਨੇ।
ਇਹ Rakshash ਕਹਿੰਦੇ ਨੇ ਅੱਜ ਕਿਹਨੂੰ ਕਹਿੰਦੇ Rakshash? ਜਾਂ ਮੁਸਲਮਾਨਾਂ ਨੂੰ ਕਹਿੰਦੇ Rakshash, ਜਾਂ ਈਸਾਈਆਂ ਨੂੰ ਸਭ ਤੋਂ ਜ਼ਿਆਦਾ Rakshash ਮੰਨਦੇ ਨੇ। ਔਰ ਸਭ ਤੋਂ ਪਹਿਲਾਂ ਈਸਾਈ ਮੰਨਣਗੇ ਵੇਦ ਬਾਣੀ ਨੂੰ ਕਿ ਉਹ ਜ਼ਿਆਦਾ ਵੱਡੇ Rakshash ਨੇ। ਉਹ ਤੋਂ ਬਾਅਦ ਮੁਸਲਮਾਨ ਮੰਨਣਗੇ, ਉਹ ਅੱਧੇ ਮਨ ਨਾਲ ਮੰਨਣਗੇ ਮੁਸਲਮਾਨ, ਪੂਰੇ ਨਾਲ ਨਹੀਂ ਮੰਨਦੇ। ਕਿ ਕਾਣਾ ਨਾ ਹੋ, ਅੱਧੇ ਮਨ ਨਾਲੇ ਮੰਨਣਾ ਉਹਨੇ, ਉਦੋਂ ਨਹੀਂ ਜਾਣਾ ਉਹਨੇ ਕਹਾ। ਔਰ ਇਹ ਨੇ ਜਿਹੜੇ Devte, ਇਹ ਚੁੱਪ ਕਰ ਲੈਣਗੇ, ਅੰਦਰੋਂ ਕਦੇ ਨਹੀਂ ਮੰਨਦੇ। ਹਾਂ, ਇਹ ਦੇਖਣਗੇ ਵੀ ਫੇਰ ਆ ਜਿਹੜੇ ਬੰਦ ਹੋਏ ਨੇ ਮੰਦਰਾਂ ਦਾ ਚੜਾਵਾ ਫੇਰ ਕਾ ਸ਼ੁਰੂ ਹੁੰਦਾ। ਜਿਹੜਾ ਬੰਦ ਹੋ ਗਿਆ ਨਾ ਇਹਨਾਂ ਦਾ ਚੜਾਵਾ ਦਾ, ਤੋਰੀ ਫੁਲਕਾ ਮੁਫਤ ਦਾ, ਇਹ ਉਹ ਧਿਆਨ ਰੱਖੇ ਵੀ ਕਦ ਸ਼ੁਰੂ ਹੋਵੇ, ਇਹ ਦੂਏ ਪਾਸੇ ਵਾਲੀ ਫੁੱਟ ਕਦ ਪਵੇ, ਕਮਜ਼ੋਰੀ ਕਦ ਆਵੇ, ਫਿਰ ਸ਼ੁਰੂ ਕਰ ਲਈਏ ਅਸੀਂ। ਜਦ ਦੂਏ ਪਾਸੇ ਤੇ ਕੋਈ ਨਹੀਂ ਬੋਲਿਆ ਪੰਜਾਹ ਸਾਲ ਪਿਛਲੇ, ਹੌਲੀ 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 ਇਹ ਸੰਤ ਬੋਲਣ ਲੱਗੇ। ਜਦ ਦੇਖਿਆ ਦੂਏ ਪਾਸੇ ਜਵਾਬ ਹੀ ਨਹੀਂ ਹੁੰਦਾ, ਸੰਤਾਂ ਨੇ ਰੌਲਾ ਪਾਤਾ, ਉਹ ਅਸਮਾਨ ਸਿਰ ਤੇ ਚੁੱਕ ਲਿਆ। ਰੋਜ਼ ਸੰਤ ਪੈਦਾ ਹੁੰਦੇ ਸੀ, ਜੇ ਮੱਛਰ ਪੈਦਾ ਹੋ ਜਾਂਦਾ ਨਾ, ਪੂਰਾ ਚੱਲਦਾ ਮੱਛਰ ਮੱਛਰ, ਇੱਕ ਇੱਕ ਮੱਛਰ ਤੋਂ ਕਿੰਨੇ ਆਂਡੇ ਪੈਦਾ ਹੋਈ ਜਾਂਦੇ ਨੇ, ਇੱਕ ਇੱਕ ਸੰਤ ਦੇ ਕਿੰਨੇ ਕਿੰਨੇ ਚੇਲੇ ਹੋ ਗਏ। ਐ ਹੁਣ ਕੀ ਹੋ ਗਿਆ? ਹੁਣ ਹਵਾ ਉਲਟੀ ਚੱਲ ਗਈ, ਲੋ ਚੱਲ ਗਈ। ਪਹਿਲੇ ਵੀ ਸੰਤ ਜਿਹੜੇ ਨੇ ਉਹਨਾਂ ਨੂੰ ਲਖਵਾ ਮਾਰਦਾ ਜਾਂਦਾ, ਜਿਹੜੇ ਬੜੇ ਮੱਛਰ ਤੇ ਉਹਨਾਂ ਨੂੰ ਲਖਵਾ ਮਾਰ ਗਿਆ। ਨਵੇਂ ਤਾਂ ਕੀ ਪੈਦਾ ਹੋਣੇ ਨੇ, ਪਹਿਲਾਂ ਨੂੰ ਲਖਵਾ ਮਾਰਦਾ। ਉਹ ਵੀ ਦੇਖਦੇ ਨੇ ਵੀ ਹੁਣ ਗਾਹਾਂ ਤਾਂ ਇਹ ਸਾਰੇ Devte ਹੀ ਨੇ ਸੰਤ। ਇਹਨਾਂ ਨੂੰ ਫਿਕਰ ਪੈ ਗਿਆ। ਫਿਕਰ ਇਹਨਾਂ ਨੂੰ ਜ਼ਿਆਦਾ ਪੈਂਦਾ ਜਦੋਂ ਸੱਚ ਪ੍ਰਗਟ ਹੁੰਦਾ। ਅਸਲ 'ਚ Devte ਹੀ ਖਿਲਾਫ ਨੇ ਇਹ ਸੱਚ ਦੇ। ਪਰ ਉਹ ਕਹਿੰਦਾ ਮੈਂ ਇੱਥੇ ਪੈਦਾ ਹੋ ਕੇ ਸੁਰਗ ਲੋਕ ਜਿੱਤ ਲਿਆ। ਸੁਰਗ ਲੋਕ Devte ਹੀ ਜਿੱਤੇ ਨੇ, ਫਿਰ ਸੁਰਗ 'ਚ ਹੁੰਦੇ ਕੌਣ? ਨਰ ਤੇ ਉਪਜ
ਸੁਰਗ ਕੋ ਜੀਤਿਓ ਸੋ ਅਵਖਦ
ਸੁਰਗ Devte ਹੀ ਨੇ ਸਾਰੇ। ਦੇਵਤਿਆਂ ਦੇ ਗਰਦਨ ਤੇ ਗੋਡਾ ਰੱਖਿਆ ਹੋਇਆ ਸਾਰਿਆਂ ਦੇ, ਸਾਰੇ ਜਿੱਤ ਲਏ। ਬੋਲੇ ਕਿਹੜਾ ਬੋਲਦਾ?
ਸੋ ਅਵਖਦ ਮੈਂ ਪਾਈ।
ਸੋ ਅਵਖਤ ਮੈਂ, ਉਹ ਦਵਾਈ ਮੈਨੂੰ ਮਿਲ ਗਈ, ਨਾਮ ਔਖਦ ਮਿਲ ਗਈ, ਜਿਹਦੇ ਨਾਲ Devte ਬੋਲਤੀ ਬੰਦ ਹੋ ਜਾਂਦੀ ਹੈ।
ਹਾਂ, ਸਤਿਗੁਰ ਬੁੱਧ ਸਿਖਲਾਈ।
ਸਤਿਗੁਰ ਬੁੱਧ ਸਿਖਲਾਈ। ਉਹ ਕਹਿੰਦਾ ਮੈਨੂੰ ਦਵਾਈ ਮਿਲ ਗਈ ਜਿਹਦੇ ਨਾਲ ਦੇਵਤਿਆਂ ਦੀ ਬੋਲਤੀ ਬੰਦ ਹੋ ਜਾਂਦੀ ਹੈ, ਬੋਲਦੇ ਹੀ ਨਹੀਂ। ਸੁਰਗ ਸਾਰਾ ਜਿੱਤ ਲਿਆ। ਬੜਾ ਨਜਾਇਜ਼ ਆਦਮੀ ਹੈ ਤਾਂ।
ਕਬਜ਼ਾ ਕਰ ਲਿਆ।
ਸੁਰਗ ਜਿੱਤ ਲਿਆ ਜਿਹਨੇ, ਤੇ ਸੁਰਗ ਜਿੱਤ ਲਿਆ, ਉਹਨਾਂ ਨੇ ਵੀ ਮੰਨ ਲਿਆ ਦੇਵਰਾ ਫੇਰਤਾ, ਦੇਵਰਾ ਫੇਰਤਾ, ਸੁਰਗ ਜਿੱਤ ਲਿਆ। ਜੇ ਉਹਨਾਂ ਦਾ ਦੇਵਰਾ ਫੇਰਤਾ ਤੇ ਸੁਰਗ ਤੇ ਜਿੱਤਿਆ ਗਿਆ। ਉਹਨਾਂ ਦਾ ਪੂਜਾ ਦਾ ਸਥਾਨ ਦਾ ਹੀ ਮੂੰਹ ਘੁਮਾਤਾ ਇਹਨੇ, ਤੇ ਦੇਵਰਾ ਤਾਂ ਉਹਨਾਂ ਨੇ ਮੰਨ ਵੀ ਲਿਆ ਆ ਸੁਰਗ ਕੋ ਜੀਤਿਓ, ਆ ਦੇਵਰਾ ਤਾਂ ਫੇਰਤਾ ਵੀ ਇੱਧਰ ਨੂੰ ਮੂੰਹ ਨਹੀਂ, ਇੱਧਰ ਨੂੰ ਮੂੰਹ ਕਰੋ। ਹਾਂਜੀ।
ਜਹਾਂ ਜਹਾਂ ਧੂ ਨਾਰਦ ਟੇਕੇ ਨੈਕ ਟਿਕਾਵੋ ਮੋਹੇ।
ਜਹਾਂ ਜਹਾਂ ਧਰੂ ਨਾਰਦ ਟੇਕੇ, ਜਿਹੜੀ ਜਿਹੜੀ ਅਵਸਥਾ ਵਿੱਚ ਧੂ ਧਰੂ ਔਰ ਨਾਰਦ ਨੂੰ, ਨਾਰਦ ਆ ਗਿਆ ਦੇਖੋ, ਪ੍ਰਹਲਾਦ ਨਹੀਂ ਆਇਆ, ਨਾਰਦ ਆਇਆ, ਨਾਰਦ ਦੀ ਭਗਤੀ ਹੈ ਇਹ।
ਹਾਂ, ਤੂੰ ਨਾਰਦ ਟੇਕੇ, ਜਹਾਂ ਜਹਾਂ
ਧਰੂ ਔਰ ਨਾਰਦ ਜਿੱਥੇ ਤਾਂ ਜਿਹੜੀ ਅਵਸਥਾ 'ਚ ਟਿਕਾਏ ਨੇ, ਉਹ ਉਸ ਅਵਸਥਾ ਮੈਨੂੰ ਦੇ,
ਨੈਕ ਟਿਕਾਵੋ ਮੋਹੇ।
ਉਸ ਅਵਸਥਾ 'ਚ ਮੈਨੂੰ ਟਿਕਾ। ਹੁਣ ਹੁਣ ਨਾਰਦ ਤੋਂ ਤਾਂ ਭਗਤੀ ਸ਼ੁਰੂ ਹੋਈ ਹੈ, ਤੇ ਨਾਰਦ ਦੀ ਬਰਾਬਰੀ ਕਰਨ ਨੂੰ ਇਹ ਕਹਿ ਰਿਹਾ ਹੈ, ਤੇ ਅਪਰਾਧੀ ਹੈ ਫਿਰ। ਤੁਸੀਂ ਨਾਨਕ ਦੀ ਨਾਨਕ ਦੀ ਬਰਾਬਰੀ ਨੂੰ ਅਪਰਾਧ ਮੰਨਦੇ ਨੇ ਇਹ। ਇਹਨੂੰ ਪੁੱਛੇ ਮੂਰਖਾਂ ਨੂੰ, ਅਧਰੂ ਦੀ ਬਰਾਬਰੀ ਕਰਨ ਨੂੰ ਕਹਿ ਰਿਹਾ ਨਾਮਦੇਵ, ਔਰ ਨਾਰਦ ਦੀ ਬਰਾਬਰੀ ਕਰ, ਨਾਰਦ ਤੋਂ ਭਗਤੀ ਸ਼ੁਰੂ ਹੋਈ ਹੈ।
ਨਾਮਦੇਵ ਹੂੰ ਵੀ ਉਹੀ ਅਵਸਥਾ ਦੇ ਨਾਨਕ ਵਾਲੀ
ਉਹ ਅਵਸਥਾ ਦੇ ਉਹਦੇ ਬਿਨਾਂ ਸਰ ਕਿਵੇਂ ਜਾਊਗਾ? ਇਹ ਬੰਦੇ ਕੌਣ ਨੇ, ਕੀ ਕਹਿਣਾ ਚਾਹੁੰਦੇ ਸੀ?
ਵੀ ਉਹੋ ਜਿਹੀ ਅਵਸਥਾ ਹੋ ਹੀ ਨਹੀਂ ਸਕਦੀ।
ਹਾਂ, ਉਹ ਜੀ ਅਵਸਥਾ ਦੇ ਬਿਨਾਂ ਗੱਲ ਕਿਵੇਂ ਬਣ ਜੂਗੀ?
ਹਾਂ, ਜਹਾਂ ਜਹਾਂ ਤੂੰ ਨਾਰਦ ਟੇਕੇ ਨੈਕ ਟਿਕਾਵੋ ਮੋਹੇ,
ਨੈਕ ਟਕਾ ਟਿਕਾਵੋ ਮੋਹੇ। ਇਹ ਸੰਤ ਵੀ ਇਹੀ ਪ੍ਰਚਾਰ ਕਰਦੇ, ਕੋ ਆਪ ਠੱਗ ਤੇ ਨਾ ਸਾਰੇ ਹੀ ਚੋਰ ਤੇ। ਜਿਹੜੇ ਚੋਰ ਤੇ ਉਹ ਕਹਿੰਦੇ ਹੋ ਹੀ ਨਹੀਂ ਸਕਦੀ ਅਵਸਥਾ। ਠੀਕ ਆ, ਉਹਨਾਂ ਦੀ ਨਹੀਂ ਹੋ ਸਕਦੀ। ਉਹ ਮੰਨਦੇ ਸੀ ਵੀ ਹੋ ਨਹੀਂ ਸਕਦੀ, ਉਹਨਾਂ ਦੀ ਨਹੀਂ ਹੋ ਸਕਦੀ। ਉਹ ਜਿਹਦੀ ਹੋ ਜਾਂਦੀ ਹੈ, ਛਿੱਤਰ ਪਰੇਡ ਵੀ ਬਹੁਤ ਕਰਦਾ ਫਿਰ, ਅਜੇ ਮੈਂ ਨੇ ਕੀਤੀ ਹੋਈ ਹੈ ਭਗਤਾਂ ਨੇ। ਜਦ ਹੋ ਜਾਂਦੀ ਹੈ ਉਹ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਨਹੀਂ ਸਕਦੀ, ਫਿਰ ਛਿੱਤਰ ਪਰੇਡ ਤੁਹਾਡੇ ਹੋ। ਤੁਸੀਂ ਲੋਕਾਂ ਨੂੰ ਡਿਸਆਰਡਰ ਕਿਉਂ ਕੀਤਾ? ਡਿਸਆਰਡਰ ਕਿਉਂ ਕੀਤਾ ਵੀ ਇਹ ਜਿਹੜੀ ਹੈ ਨਾ
ਇਹ ਸੰਭਵ ਹੀ ਨਹੀਂ।
ਇਹ ਘਾਟੀ ਹੈ, ਇਹ ਔਖੀ ਹੈ, ਇੱਥੇ ਕੋਈ ਚੜ੍ਹ ਨਹੀਂ ਸਕਦਾ। ਕਬੀਰ ਤਾਂ ਚੜ੍ਹਿਆ ਘਾਟੀ ਤੇ, ਤੁਸੀਂ ਕਹਿੰਦੇ ਸੀ ਚੜ੍ਹ ਹੀ ਨਹੀਂ ਸਕਦਾ ਕੋਈ। ਅਸਲ 'ਚ ਜੇ ਚੜ੍ਹ ਗਿਆ ਉਹ ਤਾਂ ਤੁਹਾਨੂੰ ਖਤਰਾ ਸੀ। ਜੇ ਚੜ੍ਹ ਗਿਆ ਅੱਗੇ ਸਾਡੀ ਬੱਸ ਕਹਾਤੀ, ਜਿਹੜੇ ਚੜ੍ਹੇ ਨੇ, ਕੋਈ ਨਵਾਂ ਚੜ੍ਹ ਗਿਆ ਤਾਂ ਸਿਆਪਾ ਖੜ੍ਹਾ ਹੋ ਜੂ। ਰਾਹ ਰੋਕਦੇ ਸੀ, ਹਾਂ, ਜੇ ਜੇ
ਜੇ ਜਹਾਂ ਜਹਾਂ ਧੂ ਨਾਰਦ ਟੇਕੇ,
ਜਹਾਂ ਜਹਾਂ ਤਰੂ ਨਾਰਦ ਟੇਕੇ, ਤਰੂ ਨਾਰਦ ਜਿੱਥੇ ਜਿੱਥੇ ਤੈਂ ਟਿਕਾਏ ਨੇ ਜਿਹੜੀ ਅਵਸਥਾ 'ਚ,
ਨੈਕ ਟਿਕਾਵੋ ਮੋਹੇ।
ਮੈਨੂੰ ਵੀ ਉੱਥੇ ਹੀ ਟਿਕਾ ਦੇ ਜਾ ਕੇ, ਬਿਲਕੁਲ ਉਸ ਅਵਸਥਾ ਦੇ ਵਿੱਚ ਟਿਕਾ ਦੇ, ਉਹ ਉਸੇ ਘਰ 'ਚ ਭੇਜ ਦੇ ਮੈਨੂੰ, ਟਿਕਾ ਦੇ। ਕੋਈ ਘਰ ਹੈ ਅੱਗੇ ਜਾ ਕੇ। ਹਾਂਜੀ,
ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਇਹ।
ਤੇਰੇ ਨਾਮ ਨਾਲ ਬਹੁਤ ਜਲਦੀ ਅਵਲੰਬ, ਬਹੁਤ ਜਲਦੀ
ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ
ਤੇਰੇ ਨਾਮ ਨਾਲ, ਤੇਰੇ ਗਿਆਨ ਨਾਲ ਬਹੁਤ ਜਲਦੀ ਬਹੁਤ ਆਦਮੀ ਜਿਹੜੇ ਨੇ ਉਹ ਤਰ ਗਏ, ਉਧਾਰ।
ਉਧਰੇ ਨਾਮੇ ਕੀ ਨਾਮੇ ਕੀ ਨਿਜ ਮਤ ਇਹ।
ਨਾ ਨਾਮੇ ਦੀ ਪਰਸਨਲ ਜਿਹੜੀ ਸੋਚ ਹੈ ਇਹ ਕਹਿੰਦੀ ਹੈ ਕਿ ਤੇਰੇ ਨਾਮ ਨਾਲ, ਇੱਥੇ ਨਿਜਮਤ ਹੈ ਨਾਮੇ ਦੀ।
ਹਾਂ, ਨਿਜ ਮਤ, ਨਾਮੇ ਕੀ ਨਿਜ ਮਤ, ਤੁਰਕੀ ਬਣ ਨਿਜ ਮਤ ਇਹ।
ਇਹ ਤੁਰਕੀ ਬਾਣੀ ਨਹੀਂ, ਇਹ ਤੁਰਕੀ ਬਾਣੀ ਨਹੀਂ। ਹਾਂ, ਨਾਮੇ ਦੇ ਜਿਹੜੀ ਨਿਜਮਤ ਹੈ, ਨਾਮੇ ਦੀ ਦੀ ਸਮਝ ਅਨੁਸਾਰ, ਮੇਰੀ ਸਮਝ ਅਨੁਸਾਰ ਜਿੰਨੇ ਆਦਮੀ ਟਿਕਾਏ ਨੇ ਇੱਕ ਸਕਿੰਟਾਂ ਮਿੰਟਾਂ 'ਚ ਤੈਂ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਤੇਰੇ ਨਾਮ ਨਾਲ ਉਧਾਰ ਹੋ ਗਿਆ।
ਤੇਰੇ ਨਾਮ ਨਾਲ ਜਿੰਨੇ ਟਿਕੇ ਨੇ, ਮੇਰੀ ਪਰਸਨਲ ਸੋਚ ਹੈ ਇਹ।
ਬਹੁਤ ਜਨ ਉਧਰੇ।
ਬਹੁਤ, ਹਾਂ, ਬਹੁਤ ਉਧਰ ਨੇ, ਦੂਏ ਪਾਸੇ ਕਿੰਨੇ ਉਧਰੇ ਨੇ, ਕਿਸੇ ਨੇ ਦਾਅਵਾ ਨਹੀਂ ਕੀਤਾ ਬਹੁਤ ਉਧਰੇ ਨੇ।